ਸੋ ਨਿਰਭੈ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਕੀ ਜੈ। ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸਭ ਸਰਬ ਸੰਤ ਸਮਾਜ।
ਗੁਰਦੇਵ, ਧੰਨ ਗੁਰਦੇਵ ਜੀ। ਜੈ ਭੀਮ, ਜੈ ਭਾਰਤ ਜੀ, ਜੈ ਵਾਲਮੀਕੀ ਜੀ। ਮੈਂ ਪ੍ਰਧਾਨ ਸ਼੍ਰੀ ਗੁਰੂ ਰਵਿਦਾਸ ਨੌਜਵਾਨ ਸਭਾ ਹੈਡ ਆਫਿਸ ਭੂਸ਼ਣਪੁਰਾ ਤੋਂ ਅੱਜ ਦੀ ਜਿਹੜੀ ਹੈ ਇਹ ਜਿਹੜੀ ਹੈ ਅਹ, ਕਾਰਵਾਈ ਅਹ, ਜਿਹੜੀ ਪ- ਪਿਛਲੇ ਦਿਨੀ ਜਿਹੜੀ ਬਾਬਾ ਸਾਹਿਬ ਭੀਮ ਰਾਓ ਦੇ ਜਿਹੜੇ ਸਟੈਚੂ ਦੇ ਉੱਤੇ ਜਿਹੜੀ ਮੰਦਭਾਗੀ ਜਿਹੜੀ ਘ- ਘਟਨਾਵਾਂ ਆਈਆਂ ਨੇ ਫਿਲੌਰ 'ਚ ਤੇ ਬਟਾਲੇ 'ਚ, ਉਹਦੇ ਬਾਅਦ ਉਹਦੇ ਅਸੀਂ ਬਹੁਤ ਹੀ ਪੁਰਜੋਰ ਤੌਰ ਤੇ ਉਹਦੀ ਨਿਖੇਧਿਆ ਕਰਨੇ ਆ ਤੇ ਸਰ ਜਿਹੜੇ ਕਿ ਸ- ਪ੍ਰਸ਼ਾਸਨ ਤੋਂ ਅਸੀਂ ਮੰਗ ਕਰਨੇ ਆ ਕਿ ਜਿਹੜੇ ਦੋਸ਼ੀ ਬੰਦੇ ਨੇ ਇਹਨਾਂ ਦੇ ਇਹਨਾਂ ਨੂੰ ਜਲਦ ਤੋਂ ਜਲਦੀ ਫੜ ਕੇ ਇਹਨਾਂ ਤੇ ਕਾਰਵਾਈ ਕੀਤੀ ਜਾਵੇ, ਤਾਂ ਜੋ ਜਿਹੜੀ ਅੱਗੇ ਤੋਂ ਜਿਹੜੀ ਹੈ ਇਹ ਘਟਨਾਵਾਂ ਜਿਹੜੀ ਵਧੀ ਜਾ ਰਹੀਆਂ, ਲੜੀਵਾਰ ਚੱਲੀ ਜਾ ਰਹੀਆਂ ਨੇ, ਇਹ ਕਿਸੇ ਤਰੀਕੇ ਨਾਲ ਇਹਨਾਂ ਤੇ ਕਾਬੂ ਪਾਇਆ ਜਾਵੇ। ਤੇ ਨਾਲ ਹੀ ਇਹ ਅਸੀਂ ਅਹ, ਭਾਰਤ ਸਰਕਾਰ ਨੂੰ ਇਹ ਬੇ- ਉਹਨਾਂ ਅੱਗੇ ਵੀ ਇੱਕ ਬੇਨਤੀ ਕਰਨੇ ਆ ਕਿ ਜਿਹੜੇ ਅਹ, ਜਿਹੜਾ ਯੂ ਐਸ ਏ ਜਿਹੜਾ ਨਾਗਰਿਕ ਹੈਗਾ ਜਿਹੜਾ ਅਹ, ਗੁਰਪਤਵੰਤ ਪੰਨੂ, ਜਿਹੜਾ ਕਿ ਜਿਹੜੇ ਪੁੱਠੀ ਸਿੱਧੀ ਸਟੇਟਮੈਂਟਾਂ ਦੇਈ ਜਾਂਦਾ ਸੀਗਾ ਕਿ ਮੈਂ ਚੌਦਾਂ ਤਰੀਕ ਤੱਕ ਤੇ ਮੈਂ ਬਾਬਾ ਸਾਹਿਬ ਜਿਹੜੇ ਜਿਹੜੇ ਸਟੈਚੂ ਹੈਗੇ ਉਹਨਾਂ ਨੂੰ ਅਸੀਂ ਖੰਡਿਤ ਕਰਨਾ ਸੀਗਾ। ਤੇ ਅਸੀਂ ਪ੍ਰਸ਼ਾਸਨ ਨੂੰ ਇਹ ਕਹਿੰਦੇ ਹਾਂ ਕਿ ਇਹ ਤੇ ਜਲਦ ਤੋਂ ਜਲਦ ਕੋਈ ਤੇ ਨ- ਕਾਬੂ ਪਾਇਆ ਜਾਵੇ, ਤਾਂ ਕਿ ਜਿਹੜੇ ਜਿਹੜਾ ਸਾਡਾ ਸਮਾਜ ਹੈ ਜਿਹੜਾ ਕਿ ਬਹੁਤ ਹੀ ਜ਼ਿਆਦਾ ਇਸ ਵੇਲੇ ਨਾਰਾਜ਼ ਹੈ ਇਸ ਇਸ ਚੀਜ਼ ਤੋਂ, ਤਾਂ ਕਿ ਕੋਈ ਐਸੀ ਕੋਈ ਘਟਨਾ ਨਾ ਹੋ ਜਾਏ ਤੇ ਜਿਹਦੇ ਨਾਲ ਕਿ ਸਾਡੇ ਪੰਜਾਬ ਦੀ ਸ਼ਾਂਤੀ ਭੰਗ ਹੋਵੇ। ਬੇਨਤੀ ਅਸੀਂ ਅਸੀਂ ਇਹੀ ਕਰਨੇ ਆ ਸਰਕਾਰ ਅੱਗੇ। ਤੇ ਐਸੇ ਹੀ ਉਪਲਕਸ਼ ਵਿੱਚ ਅਸੀਂ ਕੱਲ ਇੱਥੇ ਆਪਣੇ ਪ੍ਰਕਾਸ਼ ਮੰਦਰ ਦੇ ਵਿੱਚ ਸ਼ਾਮੀ ਪੰਜ ਵਜੇ ਦੇ ਕੱਲ ਸ਼ਾਮੀ ਪੰਜ ਵਜੇ ਤੇ ਚਾਰ ਤਰੀਕ ਨੂੰ ਇੱਥੇ ਮੰਦਿਰ ਵਿੱਚ ਐਮਰਜੈਂਸੀ ਮੀਟਿੰਗ ਰੱਖੀ, ਜਿਹਦੇ ਵਿੱਚ ਸਾਰੇ ਹੀ ਦਲਿਤ ਸਮਾਜ ਤੇ ਜਿਸ ਵਾਲਮੀਕ ਭਾਈਚਾਰਾ, ਵੀਰਪੰਥੀ ਭਾਈਚਾਰਾ, ਆਪਣਾ ਸ- ਮਜ਼੍ਹਬੀ ਸਿੰਘ ਭਾਈਚਾਰਾ ਹੋਰ ਅਤੇ ਹੋਰ ਸਾਰੇ ਜਿੰਨੇ ਵੀ ਸਾਡਾ ਸਮਾਜ ਹੈ, ਉਹ ਸਾਰੇ ਹੀ ਜਿਹੜੇ ਇੱਥੇ ਇੱਥੇ ਇਕੱਠੇ ਹੋਣਗੇ ਤੇ ਜੋ ਡਿਸੀਜਨ ਹੋਏਗਾ ਉਹ ਅਸੀਂ ਇੱਥੇ ਲਵਾਂਗੇ ਕਿ ਅੱਗੇ ਕੀ ਕਾਰਵਾਈ ਕਰਨੀ ਹੈ। ਜੈ ਗੁਰਦੇਵ, ਧੰਨ ਗੁਰਦੇਵ ਜੀ।
ਅਤੇ ਜੈ ਭੀਮ, ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਸੰਵਿਧਾਨ, ਜੈ ਕਬੀਰ। ਅ, ਮੈਂ ਅਸ਼ਵਨੀ ਕੁਮਾਰ ਜੁਗਾਨੀਆ, ਜਨਰਲ ਸਕੱਤਰ, ਸ਼੍ਰੀ ਗੁਰੂ ਰਵਿਦਾਸ ਪ੍ਰਕਾਸ਼ ਮੰਦਰ, ਹੈੱਡ ਆਫਿਸ ਭੂਸ਼ਣਪੁਰਾ, ਸ੍ਰੀ ਅੰਮ੍ਰਿਤਸਰ ਸਾਹਿਬ ਤੋਂ। ਅ, ਗੁਰੂ ਪਿਆਰੀ ਸਾਧ ਸੰਗਤ ਜੀ, ਅ, ਜੋ ਇੱਕ ਦੋ ਦਿਨਾਂ ਤੋਂ ਪਹਿਲਾਂ ਅ, ਬਾਬਾ ਸਾਹਿਬ ਜੀ ਦੇ ਸਟੈਚੂ ਦੇ ਉੱਪਰ ਜੋ ਸ਼ਰਾਰਤੀ ਤੱਤਵਾਂ ਵੱਲੋਂ ਇੱਕ ਵਾਰੀ ਫੇਰ ਜਿਹੜਾ ਹੈ ਬਾਬਾ ਸਾਹਿਬ ਜੀ ਪ੍ਰਤਿਮਾ ਨੂੰ ਤੋੜ ਕੇ ਅ, ਜਿਹੜਾ ਬਾਬਾ ਸਾਹਿਬ ਜੀ ਨੂੰ ਅਪਮਾਨਿਤ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਔਰ ਦਲਿਤ ਸਮਾਜ ਦਾ ਇਸ ਦੇ ਪ੍ਰਤੀ ਬਹੁਤ ਹੀ ਜ਼ਿਆਦਾ ਵਿਰੋਧ ਹੈ, ਬਹੁਤ ਹੀ ਤੇ ਜ਼ਿਆਦਾ ਸਾਨੂੰ ਦੁੱਖ ਹੈ। ਤੇ ਅ, ਅਸੀਂ ਬੇਨਤੀ ਕਰਾਂਗੇ ਸ਼ਾਸਨ ਪ੍ਰਸ਼ਾਸਨ ਨੂੰ, ਪੁਲਿਸ ਪ੍ਰਸ਼ਾਸਨ ਨੂੰ ਕਿ ਅ, ਜੋ ਇਹ ਘਟਨਾਵਾਂ ਬਾਰ-ਬਾਰ ਜਿਹੜੀਆਂ ਹੋ ਰਹੀਆਂ ਨੇ, ਇਸ ਦੇ ਪਿੱਛੇ ਗੁਰਪਤਵੰਤ ਸਿੰਘ ਪੰਨੂ ਜੋ ਸ਼ਰਾਰਤੀ ਅਨਸਰ, ਜੋ ਜਿਸ- ਜਿਹੜਾ ਬਹਿਰੂਪੀਆ ਹੈ, ਜਿਸਨੇ ਅ, ਸਿੱਖੀ ਦਾ ਚੋਲਾ ਪਾਇਆ ਹੈ ਔਰ ਉਹ ਸਿੱਖ ਭਾਈਚਾਰੇ, ਹਿੰਦੂ ਭਾਈਚਾਰੇ ਔਰ ਸਰਵ ਸ- ਸਮਾਜ ਭਾਈਚਾਰੇ ਅ, ਨੂੰ ਤੋੜਨ ਦੀ ਕੋਸ਼ਿਸ਼ ਕਰ ਰਿਹਾ ਹੈ ਔਰ ਉਹਦੇ ਵਿੱਚ ਜਿਹੜਾ ਹੈ ਪਾੜ ਪਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਅਸੀਂ ਸਾਰੇ ਹੀ ਇਕੱਠੇ ਹਾਂ, ਅਸੀਂ ਸਾਰੇ ਇਕੱਠੇ ਰਹਿੰਦੇ ਆਏ ਹਾਂ, ਕਿਉਂਕਿ ਗੁਰੂ ਸਾਹਿਬਾਂ ਨੇ ਜਿਹੜੀ ਹੈ ਅ, ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਅ, ਜੋ ਬਾਣੀ ਹੈ ਉਹ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ। ਤੋ ਅ, ਜੇ ਜੋ ਇਹ ਘਟਨਾ ਜਿਹੜੀ ਹੋ ਰਹੀ ਹੈ, ਇਸ ਦਾ ਅਸੀਂ ਪੁਰਜੋਰ ਨਿੰਦਾ ਕਰਦੇ ਹਾਂ, ਪ੍ਰਸ਼ਾਸਨ ਦੇ ਅੱਗੇ ਮੰਗ ਕਰਦੇ ਹਾਂ ਕਿ ਗੁਰਪਤਵੰਤ ਸਿੰਘ ਜੋ ਬਾਰ-ਬਾਰ ਪੁੱਠੇ ਸਿੱਧੇ ਬਿਆਨ ਦੇ ਕੇ ਅ, ਕਹਿ ਰਿਹਾ ਵੀ ਮੈਂ ਸਟੈਚੂ ਤੋੜਨੇ ਨੇ, ਉਹ ਲੜੀਵਾਰ ਤੋੜਦਾ ਰਵਾਂਗਾ, ਤੇ ਉਸ ਦੇ ਉਸ ਦਾ ਲਿੰਕ ਜਿਹੜਾ ਬੜਾ ਵੱਡਾ ਲਿੰਕ ਸਾਨੂੰ ਲੱਗਦਾ ਹੈ ਜਾਂ ਉਹਦੇ ਪਿੱਛੇ ਏਜੰਸੀਆਂ ਨੇ, ਇਹਦੇ ਪਿੱਛੇ ਬੜੀ ਵੱਡੀ ਸਾਜ਼ਿਸ਼ ਚੱਲ ਰਹੀ ਹੈ ਐਸਸੀ ਸਮਾਜ ਨੂੰ ਅ, ਲੜਾਉਣ ਦੀ। ਤੇ ਮੈਂ ਇਹੀ ਬੇਨਤੀ ਕਰਾਂਗਾ ਕਿ ਜਿਹੜਾ ਵਾ ਉਸ ਉਸ ਨੂੰ ਉਸ ਨੂੰ ਜਿਹੜਾ ਪੰਨੂ ਹੈ ਗੁਰਪਤਵੰਤ ਸਿੰਘ, ਤੇ ਉਹਨੇ ਆਪਣਾ ਨਾਂ ਰੱਖ ਲਿਆ, ਇਹ ਕੁੱਤਾ ਪਤਵੰਤ ਸਿੰਘ ਹੈ ਜਿਹਨੇ ਜਿਹੜਾ ਪੁੱਠੇ ਸਿੱਧੇ ਬਿਆਨ ਦੇ ਕੇ ਜਿਹੜਾ ਹੈ ਇਹ ਸਮਾਜ ਨੂੰ ਲੜਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਸੋ ਅਗਰ ਮੈਂ ਸਿੱਧਾ ਸਿੱਧਾ ਜਿਹੜਾ ਵਾ ਅ, ਉਹਨੂੰ ਚੈਲੰਜ ਕਰਦਾ ਹਾਂ ਕਿ ਅਗਰ ਤੇਰੇ ਵਿੱਚ ਦਮ ਹੈ ਗੁਰਪਤਵੰਤ ਸਿੰਘ ਪੰਨੂ ਤੇ ਪਿਓ ਦੀ ਆਪਣੀ ਔਲਾਦ ਹੈ, ਤਾਂ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਇੱਕ ਵਾਰੀ ਆ ਕੇ ਦਿਖਾ ਔਰ ਦੱਸ ਕੇ ਆਈ, ਤੇ ਤੈਨੂੰ ਦੱਸਾਂ ਦੱਸੇਗਾ ਦਲਿਤ ਸਮਾਜ ਕਿ ਜੋ ਤੂੰ ਅਪਮਾਨ ਕਰ ਰਿਹਾ ਹੈ ਬਾਬਾ ਸਾਹਿਬ ਜੀ ਦੇ ਸਟੈਚੂ ਦਾ, ਉਹਦਾ ਤੈਨੂੰ ਦੱਸਾਂਗੇ ਵੀ ਇਹ ਕਿਤਨਾ ਜਿਹੜਾ ਇਹਦਾ ਬ- ਬੰਦੇ ਨੂੰ ਸਬਕ ਸਿਖਾਇਆ ਜਾਂਦਾ ਵਾ। ਤੇ ਇਸ ਦੇ ਨਾਲ ਹੀ ਜਿਹੜਾ ਹੈ ਅ, ਰਵਿਦਾਸ ਭਾਈਚਾਰੇ ਵੱਲੋਂ ਸਮੂਹ ਐਸਸੀ ਭਾਈਚਾਰੇ ਦੀ ਜਿਹੜੀ ਹੈ ਇੱਕ ਸਰਬ ਸਾਂਝੀ ਮੀਟਿੰਗ ਹੈੱਡ ਆਫਿਸ ਭੂਸ਼ਣਪੁਰਾ ਅ, ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ ਜਿਹੜੀ ਹੈ ਅ, ਚਾਰ ਤਰੀਕ ਵਾਲੇ ਦਿਨ ਸ਼ਾਮ ਨੂੰ ਚਾਰ ਵਜੇ ਸਮੂਹ ਰ- ਅ, ਭਾਈਚਾਰੇ ਦੀ, ਰਵਿਦਾਸ ਭਾਈਚਾਰੇ ਦੀ, ਬਾਲਮੀਕ ਭਾਈਚਾਰੇ ਦੀ, ਕਬੀਰ ਭਾਈਚਾਰੇ ਦੀ, ਮਜਬੀ ਸਿੰਘ ਭਾਈਚਾਰੇ ਦੀ, ਸਰਵ ਐਸਸੀ ਸਮਾਜ ਦੀ ਸਾਰਿਆਂ ਦੀ ਜਿਹੜੀ ਹੈ ਇੱਕ ਸਰਬ ਸਾਂਝੀ ਮੀਟਿੰਗ ਜਿਹੜੀ ਰੱਖੀ ਗਈ ਹੈ ਕਿ ਜੋ ਬਾਰ-ਬਾਰ ਘਟਨਾਵਾਂ ਹੋ ਰਹੀਆਂ ਨੇ ਬਾਬਾ ਸਾਹਿਬ ਜੀ ਦੇ ਸਟੈਚੂ ਦੇ ਨਾਲ, ਉਹ ਵੀ ਪੰਜਾਬ ਦੇ ਵਿੱਚ, ਉਹਦੇ ਉੱਪਰ ਨਕੇਲ ਕਿਵੇਂ ਪਾਈ ਜਾਣੀ ਹੈ, ਉਸ ਦੇ ਬਾਰੇ ਜਿਹੜੀ ਹੈ ਅਸੀਂ ਕੱਲ ਮੀਟਿੰਗ ਰੱਖੀ ਹੈ। ਤੇ ਮੈਂ ਸਾਰੇ ਹੀ ਐਸਸੀ ਸਮਾਜ ਦੇ ਜਿੰਨਾ ਜਿਹੜੇ ਭਾਈਚਾਰਿਆਂ ਦੇ ਸਾਰਿਆਂ ਦੇ ਮੈਂ ਦੇ ਨਾਮ ਲਿੱਤੇ ਨੇ। ਸਾਰੇ ਜਿੰਨੇ ਵੀ ਭਾਈਚਾਰੇ ਮੇਰੀ ਆਵਾਜ਼ ਨੂੰ ਸੁਣਦੇ ਹੋਣ, ਜਿਹੜੇ ਸਰਬ ਸਾਂਝੀਵਾਲਤਾ ਨੂੰ ਸਮਝਦੇ ਨੇ, ਸਰਬ ਸਾਂਝੀਵਾਲਤਾ ਦੇ ਪ੍ਰਤੀ ਜੋ ਆਪਣਾ ਸ਼ਰਧਾ ਰੱਖਦੇ ਨੇ, ਪ੍ਰੇਮ ਪਿਆਰ ਜਿਹੜਾ ਰੱਖਦੇ ਨੇ, ਮਾਨਵਤਾਵਾਦੀ ਜਿਹੜੇ ਲੋਕ ਨੇ ਸਮਾਜ ਦੇ, ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਕੱਲ ਸ਼ੁੱਕਰਵਾਰ ਵਾਲੇ ਦਿਨ ਚਾਰ ਤਰੀਕ ਨੂੰ ਜਿਹੜਾ ਹੈ ਚਾਰ ਵਜੇ ਸ਼ਾਮ ਨੂੰ ਸ਼੍ਰੀ ਗੁਰੂ ਰਵਿਦਾਸ ਪ੍ਰਕਾਸ਼ ਮੰਦਰ ਹੈੱਡ ਆਫਿਸ ਭੂਸ਼ਣਪੁਰੇ ਵਿਖੇ ਪਹੁੰਚ ਕੇ ਜਿਹੜਾ ਆਪਣੇ ਆਪਣੇ ਕੀਮਤੀ ਵਿਚਾਰ ਦਿਓ ਔਰ ਇਹ ਜਿਹੜੀਆਂ ਘਟਨਾਵਾਂ ਤੇ ਕਿਵੇਂ ਰੋਕ ਲਗਾਉਣੀ ਹੈ, ਉਸ ਦੇ ਉੱਪਰ ਕੋਈ ਅਸੀਂ ਜਿਹੜਾ ਵਾ ਠੋਸ ਨਤੀਜਾ ਲਈਏ ਵੀ ਅਸੀਂ ਕੀ ਕਰਨਾ ਹੈ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਜਰੂਰ ਜਰੂਰ ਪਹੁੰਚਣ ਦੀ ਕਿਰਪਾਲਤਾ ਕਰਨੀ ਹੈ। ਰਵਿਦਾਸ ਭਾਈਚਾਰੇ ਨੂੰ ਤੇ ਜਿੰਨੇ ਵੀ ਪ੍ਰਧਾਨ ਸਾਹਿਬਾਨ ਨੇ ਆਪਣੇ ਮੈਂਬਰਾਂ ਸਮੇਤ, ਵਾਲਮੀਕ ਭਾਈਚਾਰੇ ਦੇ ਸਾਰੇ ਜਿੰਨੇ ਵੀ ਸਰਵ ਸਮਾਜ ਭਾਈਚਾਰੇ ਦੇ ਜਿੰਨੇ ਵੀ ਪ੍ਰਧਾਨ ਸਾਹਿਬਾਨ ਮੈਂਬਰ ਨੇ, ਸਾਰਿਆਂ ਨੂੰ ਬੇਨਤੀ ਹੈ ਕਿ ਜੇ ਅੱਜ ਦੇ ਟਾਈਮ ਤੇ ਨਹੀਂ ਅਸੀਂ ਇਕੱਠੇ ਹੋ ਸਕੇ ਤਾਂ ਫਿਰ ਕਦੇ ਵੀ ਨਹੀਂ ਇਕੱਠੇ ਹੋ ਸਕਦੇ। ਸੋ ਮੇਰੀ ਬੇਨਤੀ ਹੈ ਕਿ ਜਰੂਰ ਕੱਲ ਚਾਰ ਵਜੇ ਪਹੁੰਚਣ ਦੀ ਕਿਰਪਾਲਤਾ ਕਰਨੀ ਜੀ। ਜੈ ਗੁਰਦੇਵ, ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਕਬੀਰ, ਜੈ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ, ਜੈ ਸੰਵਿਧਾਨ, ਜੈ ਭੀਮ ਜੀ। ਬਹੁਤ ਬਹੁਤ ਧੰਨਵਾਦ।